ਅੱਜ ਦੀ ਜਿਹੜੀ ਮੀਟਿੰਗ ਸੀ, ਜਿਹੜੇ ਸੰਗਤ ਨੇ ਆਉਣਾ ਉਹਨਾਂ ਦੀ ਠਹਿਰ ਭਾਵਨਾ ਵਾਸਤੇ, ਉਹਨਾਂ ਦੀ ਸੇਵਾ ਵਾਸਤੇ ਲੰਗਰਾਂ ਦੇ ਪ੍ਰਬੰਧ ਕਰਨ ਵਾਸਤੇ ਸੁਚਾਰੂ ਤਰੀਕੇ ਨਾਲ ਸੇਵਾ ਭਾਵਨਾ ਕਿਵੇਂ ਲੰਗਰਾਂ ਦੀ ਵੰਡ ਕਿੱਥੇ ਕਿੱਥੇ ਕਿਹੜੀ ਕਿਹੜੀ ਦਿਸ਼ਾ 'ਚ ਜਿੱਥੇ ਜਿੱਥੇ ਲੋਕ ਆਉਣਾ ਤੇ ਜਿੱਥੇ ਜਿੱਥੇ ਲੱਗ ਜਾਣ ਉਸੇ ਸੌਖੇ ਤਰੀਕੇ ਨਾਲ ਵਧੀਆ ਤਰੀਕੇ ਨਾਲ ਜਿਹੜਾ ਗੁਰੂ ਦਾ ਲੰਗਰ ਹੈ ਉਹ ਵਰਤਿਆ ਜਾ ਸਕੇ, ਤਾਂ ਕਿ ਸੰਗਤ ਨੇ ਜਿਹਨੇ ਛਕਣਾ ਉਹ ਵੀ ਸ਼ਰਧਾ ਭਾਵਨਾ ਨਾਲ ਬੜੇ ਵਧੀਆ ਤੇ ਸੱਜੇ ਤਰੀਕੇ ਨਾਲ ਛਕ ਸਕਣ, ਤਾਂ ਕਿ ਬਹੁਤਾ ਕਿਤੇ ਮਸਾੜ ਨਾ ਮੱਚੇ, ਕਿਤੇ ਇਹ ਨਾ ਕਿਸੇ ਨੂੰ ਪ੍ਰਸ਼ਾਦਾ ਮਿਲੇ ਕਿਸੇ ਨੂੰ ਨਾ ਮਿਲੇ। ਇਹ ਸਾਰੇ ਪ੍ਰਬੰਧ ਵਾਸਤੇ ਅੱਜ ਸਾਰੀਆਂ ਸੰਪਰਦਾਵਾਂ ਨੇ ਸੱਦਿਆ ਸੀਗਾ। ਉਹਨਾਂ ਸਾਰਿਆਂ ਨੂੰ ਉਹਨਾਂ ਨੇ ਲੰਗਰ ਵਾਸਤੇ ਜਿਹੜੀ ਜਿਹੜੀ ਦਿਸ਼ਾ ਤੋਂ ਸੰਗਤ ਨੇ ਆਉਣਾ ਉਸੇ ਉਸੇ ਬੰਨੇ ਉਹਨਾਂ ਦੀ ਵੰਡ ਕਰਕੇ ਉਹਨਾਂ ਨੂੰ ਲੰਗਰਾਂ ਦਾ ਪ੍ਰਬੰਧ ਕਰ ਦਿੱਤਾ ਗਿਆ।
ਹੁੱਲੜਬਾਜ਼ੀ ਕਰਦੇ ਨੇ।
ਨੌਜਵਾਨਾਂ ਨੂੰ ਤਾਂ ਇਹੀ ਬੇਨਤੀ ਕਰਾਂਗੇ ਵੀ ਇਹ ਸ਼ਤਾਬਦੀਆਂ ਵਾ ਤੇ ਆਪਣੇ ਜੀਵਨ 'ਚ ਕੋਈ ਕਰਮਾਂ ਵਾਲੇ ਲੋਕ ਆ ਜਿਨ੍ਹਾਂ ਨੂੰ ਇਹ ਵੇਖਣ ਦਾ ਸੁਭਾਗ ਪ੍ਰਾਪਤ ਹੋਇਆ, ਕਿਉਂਕਿ ਸ਼ਤਾਬਦੀ ਹੁੰਦੀ ਸੌ ਸਾਲ ਬਾਅਦ। ਸੋ ਇਹ ਕਰਮਾਂ ਦੀ ਗੱਲ ਆ। ਆਪਾਂ ਸਾਢੇ ਚਾਰ ਚਾਰ ਸੌ ਸਾਲਾ ਗੁਰੂ ਅੰਗਦ ਦੇਵ ਜੀ ਮਹਾਰਾਜ ਦਾ ਆਪਾਂ ਜਿਹੜਾ ਸ਼ਤਾਬਦੀ ਦੇ ਜੋਤੀ ਜੋਤ ਸਮਾਧੀ ਮਨਾ ਰਹੇ ਹਾਂ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਗੁਰਗੱਦੀ ਦਿਵਸ ਦਾ ਉਹ ਸ਼ਤਾਬਦੀ ਆਪਾਂ ਮਨਾ ਰਹੇ ਹਾਂ। ਸੋ ਉਹਨਾਂ ਨੂੰ ਇਹੋ ਹੀ ਅਪੀਲ ਆ ਵੀ ਗੁਰੂ ਨਾਲ ਜੁੜਨਾ ਤੇ ਹੁੱਲੜਬਾਜ਼ੀ ਨਾ ਕਰਨਾ। ਇੱਥੇ ਜਿਸ ਤਰ੍ਹਾਂ ਸੰਗਤ ਨਿਮਾਣੀ ਹੋ ਕੇ ਆਉਂਦੀ ਆ, ਸਾਨੂੰ ਨਿਮਾਣੇ ਹੋ ਕੇ ਚੱਲ ਕੇ ਤੇ ਲੰਗਰ ਦਾ ਪ੍ਰਸ਼ਾਦਾ ਉਸੇ ਪਿਆਰ ਸਤਿਕਾਰ ਨਾਲ ਜਦੋਂ ਗੁਰੂ ਮਹਾਰਾਜ ਨੇ ਲੰਗਰ ਸ਼ੁਰੂ ਕੀਤਾ ਸੀ, ਜਿਸ ਤਰ੍ਹਾਂ ਇੱਥੇ ਅਕਬਰ ਵਰਗੇ ਬਾਦਸ਼ਾਹ ਨੇ ਆ ਕੇ ਸਿਰ ਝੁਕਾ ਕੇ ਭੁੰਜੇ ਬਹਿ ਕੇ ਲੰਗਰ ਛਕਿਆ ਵਾ, ਸਾਨੂੰ ਉਸ ਸ਼ਰਧਾ ਭਾਵਨਾ ਦੇ ਨਾਲ ਛਕਣਾ ਚਾਹੀਦਾ।
ਕੀ ਫਤਿਹ।
ਬਹੁਤ ਵੱਡਿਆਂ ਭਾਗਾਂ ਵਾਲੇ ਆ, ਸਾਡੀ ਜ਼ਿੰਦਗੀ 'ਚ ਇਹ ਸ਼ਤਾਬਦੀ ਆਈ ਹੈ। ਸਾਢੇ ਚਾਰ ਸੌ ਸਾਲਾ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਦੀ ਗੁਰਤਾ ਗੱਦੀ ਦਾ ਸ਼ਤਾਬਦੀ, ਉਸ ਤੋਂ ਬਾਅਦ ਫਿਰ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦਾ ਜੋਤੀ ਜੋਤ ਸਮਾਉਣਾ, ਇਹ ਸ਼ਤਾਬਦੀ ਆਈ ਆ। ਇਹਦੇ ਪ੍ਰਬੰਧਾਂ 'ਚ ਬੜੀਆਂ ਮੀਟਿੰਗਾਂ ਹੁੰਦੀਆਂ ਨੇ, ਜਿਹੜੇ ਜਿਹੜੇ ਹਰ ਕਾਰੋਬਾਰ ਲਈ ਮੀਟਿੰਗ ਹੁੰਦੀ। ਅੱਜ ਇੱਥੇ ਜਿਹੜੇ ਲੰਗਰ ਸਾਹਿਬ ਜਿਹੜੇ ਲੰਗਣੇ ਮਹਾਂਪੁਰਸ਼ਾਂ ਨੇ, ਸੁਸਾਇਟੀਆਂ ਨੇ ਲਾਉਣੇ ਆ, ਉਹ ਸਾਰਿਆਂ ਨੂੰ ਥਾਂ ਅਲਾਟ ਕੀਤੇ ਗਏ ਆ। ਸਾਡੇ ਸਕੱਤਰ ਸਾਹਿਬ ਗੁਰਿੰਦਰ ਸਿੰਘ ਜੀ, ਸਾਡੇ ਮੈਂਬਰ ਸਾਹਿਬ ਜਲੰਧਰ ਤੋਂ ਆਏ ਨੇ, ਹੋਰ ਇੱਥੇ ਮੈਨੇਜਰ ਸਾਰੇ, ਮਤਲਬ ਸਾਰਿਆਂ ਨੂੰ ਸੱਦ ਕੇ ਉਹਨਾਂ ਨੂੰ ਥਾਂ ਥਾਂ ਦੱਸਿਆ ਗਿਆ। ਉਹਨੂੰ ਕਿਹਾ ਕਿ ਬੋਰਡ ਆਪੋ ਆਪਣੇ ਲਾ ਦਿਓ, ਪਤਾ ਲੱਗ ਜੇ ਵੀ ਆਹ ਥਾਂ ਅਲਾਟ ਹੋਏ। ਮੇਰੇ ਖਿਆਲ ਘੱਟੋ ਘੱਟ ਤੀਹ ਘੱਟੋ ਘੱਟ ਤੀਹ ਸਥਾਨਾਂ ਦੇ ਲੰਗਰ ਜਿਹੜੇ ਆ ਉਹ ਅਲਾਟ ਕਰ ਦਿੱਤੇ ਗਏ ਆ, ਤੇ ਹੋਰ ਵੀ ਕੋਈ ਆਊਗਾ ਉਹਨੂੰ ਵੀ ਕਰ ਦਿੱਤਾ। ਇੰਨਾ ਉਤਸ਼ਾਹ ਵਾ ਨਾ ਲੋਕਾਂ ਦੇ ਵਿੱਚ, ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦੇ ਸਥਾਨ 'ਤੇ ਜੋ ਸ਼ਤਾਬਦੀ ਮਨਾਈ ਜਾਣੀ ਆ, ਬਹੁਤ ਵੱਡਾ ਉਤਸ਼ਾਹ ਵਾ। ਸੋ ਇਸੇ ਤਰ੍ਹਾਂ ਰਿਹਾਇਸ਼ਾਂ ਦਾ ਪ੍ਰਬੰਧ ਵੀ ਕੀਤਾ ਗਿਆ, ਜੋ ਮਤਲਬ ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ ਤਰੀਕ ਤੱਕ ਬੜੇ ਵੱਡੇ ਜੋੜ ਮੇਲਾ ਹੈ, ਬਾਂਡਾਂ ਲੱਗਣਾ ਵਾ। ਸੋ ਇਹ ਅਸੀਂ ਸਮਝਦੇ ਹਾਂ ਵੀ ਬੜੇ ਭਾਗਾਂ ਵਾਲੇ ਆ, ਸਾਡੇ ਕਰਮਾਂ ਦੇ ਵਿੱਚ, ਸਾਡੀ ਜ਼ਿੰਦਗੀ ਦੇ ਵਿੱਚ ਸ਼ਤਾਬਦੀ ਆਈ। ਪ੍ਰਬੰਧ ਬਹੁਤ ਵੱਡੇ ਆ, ਬਹੁਤ ਕੋਈ ਕੋਈ ਕਮੀ ਨਹੀਂ ਹੋਊਗੀ, ਸਾਰੇ ਜ਼ੋਰ ਨਾਲ ਪ੍ਰਬੰਧ ਹੋ ਰਹੇ ਆ। ਪੱਖੋਕੇ ਸਾਹਿਬ ਸਾਡੇ ਜ਼ਿਲ੍ਹਾ ਪ੍ਰਧਾਨ ਨੇ, ਉਹ ਵੀ ਆ ਗਏ ਆ, ਕੋਈ ਰੁਝੇਵਾਂ ਸੀ ਇਹਨਾਂ ਨੂੰ, ਸੋ ਇਹਨਾਂ ਦੀ ਬਾਈਟ ਵੀ ਕਰਾਉਂਦੇ ਹਾਂ ਆਪਾਂ। ਸੋ ਬਹੁਤ
ਸ਼ਤਾਬਦੀ ਅਸੀਂ ਗੋਇੰਦਵਾਲ ਦੀ ਧਰਤੀ ਤੇ ਮਨਾ ਰਹੇ ਹਾਂ। ਪੰਦਰਾਂ ਤਰੀਕ ਤੋਂ ਲੈ ਕੇ ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਮਤਲਬ ਚਾਰ ਦਿਨ ਦੇ ਪ੍ਰੋਗਰਾਮ ਹੈ। ਸਹਿਜ ਪਾਠਾਂ ਤੋਂ, ਕਿਉਂਕਿ ਬਾਣੀ ਗੁਰੂ ਹੈ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਬਾਣੀ ਤੋਂ ਜਿਹੜੀ ਸ਼ੁਰੂਆਤ ਕੀਤੀ ਜਾਏਗੀ, ਸਹਿਜ ਪਾਠਾਂ ਦੇ ਜਿਹੜੇ ਭੋਗ ਆ ਉਹ ਪੰਦਰਾਂ ਤਰੀਕ ਨੂੰ ਪਾਏ ਜਾਣਗੇ। ਇਸੇ ਤਰ੍ਹਾਂ ਜਿੱਦਾਂ ਦੱਸਿਆ ਗਿਆ ਕਿ ਜਿਹੜੇ ਗੱਤਕੇ ਦੇ ਮੁਕਾਬਲੇ ਹੈ, ਉਹ ਵੀ ਸੰਸਾਰ ਪੱਧਰ ਦੇ ਗੱਤਕੇ ਦੇ ਮੁਕਾਬਲੇ ਜਿਹੜੇ ਹੋਣਗੇ, ਔਰ ਸਤਾਰਾਂ ਤਰੀਕ ਨੂੰ ਨਗਰ ਕੀਰਤਨ ਜਿਹੜਾ ਹੈ ਉਹ ਖਡੂਰ ਸਾਹਿਬ ਦੀ ਧਰਤੀ ਤੋਂ ਚੱਲ ਕੇ ਗੋਇੰਦਵਾਲ ਦੀ ਧਰਤੀ ਤੇ ਪੈਦਲ ਆਏਗਾ, ਤੇ ਰਾਤ ਦੇ ਸਮਾਗਮ ਹੋਣਗੇ ਸਤਾਰਾਂ ਦੇ, ਫਿਰ ਅਠਾਰਾਂ ਦਾ ਮੇਨ ਸਮਾਗਮ ਹੋਵੇਗਾ। ਤੇ ਸੰਗਤਾਂ ਦੇ ਵਿੱਚ ਵੱਡਾ ਉਤਸ਼ਾਹ ਹੈ ਔਰ ਵੱਡੇ ਪ੍ਰਬੰਧ ਕੀਤੇ ਗਏ ਆ, ਭਾਵੇਂ ਉਹ ਰਿਹਾਇਸ਼ ਦੇ ਆ, ਭਾਵੇਂ ਲੰਗਰਾਂ ਦੀ। ਅੱਜ ਮੀਟਿੰਗ ਸੀਗੀ, ਵੱਖ-ਵੱਖ ਸੰਪਰਦਾਵਾਂ, ਵੱਖ-ਵੱਖ ਮਹਾਂਪੁਰਸ਼ ਤੇ ਵੱਖ-ਵੱਖ ਸੁਸਾਇਟੀਆਂ ਜਿਹੜੀਆਂ ਬੜੇ ਉਤਸ਼ਾਹ ਦੇ ਨਾਲ ਇੱਥੇ ਪਹੁੰਚੀਆਂ। ਇਹ ਲੰਗਰ ਜਿਹੜੇ ਆ ਇਹ ਗੋਇੰਦਵਾਲ ਦੀ ਧਰਤੀ ਤੇ ਹੋਣਗੇ, ਤੇ ਬਾਕੀ ਸੈਂਕੜੇ ਲੰਗਰ ਜਿਹੜੇ ਆ ਉਹ ਜਿਹੜੇ ਰਸਤੇ ਆ, ਭਾਵੇਂ ਉਹ ਜਲ ਜਲੰਧਰ ਕਪੂਰਥਲੇ ਤੋਂ ਰਸਤਾ ਆਉਂਦਾ ਤੇ ਭਾਵੇਂ ਤਰਨਤਾਰਨ ਦੀ ਧਰਤੀ ਤੋਂ, ਭਾਵੇਂ ਗੋਇੰਦਵਾਲ ਵੱਲੋਂ, ਦੂਜੇ ਖਡੂਰ ਸਾਹਿਬ ਵੱਲੋਂ, ਸਾਰਿਆਂ ਤੇ ਲੰਗਰਾਂ ਦੇ ਜਿਹੜੇ ਵਿਸ਼ੇਸ਼ ਪ੍ਰਬੰਧ ਕੀਤੇ ਗਏ, ਸਫਾਈ ਦਾ ਵਿਸ਼ੇਸ਼ ਪ੍ਰਬੰਧ ਕੀਤਾ ਗਿਆ। ਇੱਦਾਂ ਹੀ ਜਿਹੜੀ ਪਾਰਕਿੰਗ ਜਾਂ ਟ੍ਰੈਫਿਕ ਦਾ ਸਮੱਸਿਆ ਜਿਹੜੀ ਹੈ ਉਹਦਾ ਪ੍ਰਬੰਧ ਪ੍ਰਸ਼ਾਸਨ ਦੇ ਸਹਿਯੋਗ ਨਾਲ ਕੀਤਾ ਗਿਆ। ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਕਿ ਗੁਰੂ ਅਮਰਦਾਸ ਮਹਾਰਾਜ ਦੀ ਜਿਹੜੀ ਇਹ ਸ਼ਤਾਬਦੀ ਹੈ।